ਬਲੋਚਿਸਤਾਨ ਦਾ ਕਾਜ਼ੀ ਨੂਰ ਮੁਹੰਮਦ 18ਵੀਂ ਸਦੀ 'ਚ ਇੱਕ ਕਿਤਾਬ ਲਿਖਦਾ। ਪੂਰੀ ਕਿਤਾਬ 'ਚ ਉਹ ਸਿੱਖਾਂ ਬਾਰੇ ਬਹੁਤ ਅਪਸ਼ਬਦ ਬੋਲਦਾ। ਸਿੱਖਾਂ ਨੂੰ ਉਹ ਲਾਹਨਤੀ, ਗੰਦੇ, ਕੁੱਤੇ ਤੇ ਕਾਲੇ ਮੂੰਹ ਵਾਲੇ ਬੁਲਾਉਂਦਾ। ਪਰ ਉਹੀ ਕਿਤਾਬ ਦੇ ਅਖੀਰ 'ਚ ਜਾ ਕੇ ਉਹ ਸਿੱਖਾਂ ਦੀ ਬਹਾਦਰੀ ਬਾਰੇ ਲਿਖਦਾ ਏ। ਹੁਣ ਇੱਕ ਸਿੱਖਾਂ ਦਾ ਕੱਟੜ ਦੁਸ਼ਮਣ ਸਿੱਖਾਂ ਦੀ ਬਹਾਦਰੀ ਬਾਰੇ ਕੀ ਲਿਖਦਾ ਏ? ਹੁਣ ਪਹਿਲਾਂ ਇਹ ਜਾਣਨਾ ਜ਼ਰੂਰੀ ਆ ਵੀ ਇਹ ਕਾਜ਼ੀ ਨੂਰ ਮੁਹੰਮਦ ਹੈ ਕੌਣ ਸੀ। 18ਵੀਂ ਸਦੀ 'ਚ ਜਦੋਂ ਅਹਿਮਦ ਸ਼ਾਹ ਅਬਦਾਲੀ ਭਾਰਤ ਤੇ ਸੱਤਵਾਂ ਹਮਲਾ ਕਰਦਾ, ਤਾਂ ਉਹ ਸਿੱਖਾਂ ਨੂੰ ਮਾਰਨ ਦਾ, ਸਿੱਖਾਂ ਦੀ ਨਸਲ ਮਿਟਾਉਣ ਦਾ ਸੋਚ ਕੇ ਆਇਆ ਸੀਗਾ। ਤੇ ਅਹਿਮਦ ਸ਼ਾਹ ਅਬਦਾਲੀ ਦਾ ਜਵਾਈ ਨਾਸਿਰ ਖਾਨ, ਉਹ ਕਾਜ਼ੀ ਨੂਰ ਮੁਹੰਮਦ ਨੂੰ ਸਪੈਸ਼ਲੀ ਇਸ ਕਰਕੇ ਆਪਣੇ ਨਾਲ ਲੈ ਕੇ ਆਉਂਦਾ ਕਿ ਤੂੰ ਸਾਡੇ ਨਾਲ ਚੱਲ, ਕਿ ਸਾਡੀ ਜੰਗ ਹੋਣੀ ਆ ਸਿੱਖਾਂ ਨਾਲ, ਸਾਡੇ ਬਾਰੇ ਇੱਕ ਕਿਤਾਬ ਲਿਖੀਂ ਜਿਹਦੇ 'ਚ ਸਾਡੀ ਚੜ੍ਹਾਈ ਦਿਖਾਈਂ ਪੂਰੀ ਤੇ ਸਾਡੇ ਵੈਰੀਆਂ ਬਾਰੇ ਗਲਤ ਮਲਤ ਲਿਖੀਂ। ਕਾਜ਼ੀ ਨੂਰ ਮੁਹੰਮਦ ਫਿਰ ਅਬਦਾਲੀ ਤੇ ਸਿੱਖਾਂ ਦੀਆਂ ਜਿੰਨੀਆਂ ਵੀ ਝੜਪਾਂ ਹੋਈਆਂ, ਉਹਦੇ 'ਚ ਖੁਦ ਮੌਜੂਦ ਸੀਗਾ। ਇਹ ਸਾਰੀਆਂ ਜੰਗਾਂ ਤੋਂ ਬਾਅਦ ਜਦੋਂ ਇਹ ਵਾਪਸ ਜਾਂਦਾ, ਤਾਂ ਵਾਪਸ ਜਾ ਕੇ ਇਹ ਕਿਤਾਬ ਲਿਖਦਾ ਹੈ ਫਾਰਸੀ ਦੀ, ਜੰਗਨਾਮਾ। ਉਹਦੇ 'ਚ ਜੋ ਇਹਨੂੰ ਕੰਮ ਦਿੱਤਾ ਹੋਇਆ ਸੀ, ਉਹੀ ਕਰਦਾ ਹੈ। ਸਿੱਖਾਂ ਨੂੰ ਰੱਜ ਕੇ ਇਹ ਗਾਲਾਂ ਕੱਢਦਾ ਹੈ, ਬੁਰੇ ਬੁਰੇ ਸ਼ਬਦ ਬੋਲਦਾ ਹੈ, ਸੱਗ ਸੱਗ ਲਿਖਦਾ ਹੈ। ਸੱਗ ਦਾ ਮਤਲਬ ਫਾਰਸੀ 'ਚ ਹੁੰਦਾ ਹੈ ਕੁੱਤਾ। ਕਾਲੇ ਮੂੰਹ ਵਾਲੇ ਲਿਖਦਾ ਹੈ ਸਿੱਖਾਂ ਨੂੰ। ਸਾਰੀ ਕਿਤਾਬ 'ਚ ਸਿੱਖਾਂ ਨੂੰ ਗਾਲਾਂ ਕੱਢਣ ਵਾਲਾ ਕਿਤਾਬ ਦੇ ਆਖਰੀ ਪੰਨਿਆਂ ਤੇ ਆ ਕੇ ਉਹਦੀ ਜ਼ਮੀਰ ਤੇ ਇੱਕ ਐਸੀ ਸੱਟ ਵੱਜੀ ਕਿ ਉਹ ਸਿੱਖਾਂ ਦੀ ਬਹਾਦਰੀ ਬਾਰੇ ਲਿਖਦਾ ਹੈ, ਕਿਉਂਕਿ ਇਹਨੇ ਸਿੱਖਾਂ ਨੂੰ ਲੜਦਿਆਂ ਵੇਖਿਆ ਸੀ। ਅਬਦਾਲੀ ਦੀ ਲੱਖਾਂ ਦੀ ਫੌਜ ਨਾਲ ਜਦ ਮੁੱਠੀ ਭਰ ਗੁਰੂ ਦੇ ਸਿੰਘ ਲੜਦੇ ਸੀ, ਤਾਂ ਉਹ ਇਹ ਕਿਵੇਂ ਬਿਆਨ ਕਰਦਾ ਹੈ, ਉਹ ਮੈਂ ਤੁਹਾਨੂੰ ਅੱਜ ਦੱਸਣ ਲੱਗਿਆ ਇਹਦੀ ਕਿਤਾਬ ਚੋਂ। ਇਹ ਲਿਖਦਾ ਹੈ ਕਿ ਸਗਾਂ ਰਾ ਮਗੋ ਸਾਗ ਕਿ ਹਸਤੰਦ ਸ਼ੇਰ, ਬਖੈਦਾਂ ਮਰਦਾਂ ਚ ਸ਼ੇਰਾਂ ਦਲੇਰ। ਇਹ ਕਹਿੰਦਾ ਇਹਨਾਂ ਨੂੰ ਕੁੱਤੇ ਕਹਿਣਾ ਬਿਲਕੁਲ ਗਲਤ ਆ, ਕਿਉਂਕਿ ਇਹ ਸ਼ੇਰ ਨੇ, ਇਹ ਜੰਗ ਦੇ ਮੈਦਾਨ 'ਚ ਦਲੇਰ ਸ਼ੇਰਾਂ ਵਾਂਗ ਲੜਦੇ ਨੇ। ਇਹ ਕਹਿ ਰਿਹਾ ਸਿੱਖਾਂ ਦਾ ਕੱਟੜ ਦੁਸ਼ਮਣ। ਅਗਲੀ ਲਾਈਨ ਇਹ ਕਹਿੰਦਾ ਹੈ, ਸਰੇ ਨੇਜ਼ਾ ਬਾਜ਼ੀ ਦਰ ਅਰੰਦੇ ਦਸਤ, ਅਗਰ ਕੋਹ ਕਾਫ ਅਸਤ ਜਹਿਮ ਬੁਰਦੰਦ। ਕਹਿੰਦਾ ਜਦੋਂ ਇਹ ਆਪਣੇ ਨੇਜੇ ਦਾ ਮੂੰਹ ਆਸਮਾਨ ਵੱਲ ਕਰਦੇ ਨੇ, ਤਾਂ ਇਹਨਾਂ ਦੇ ਸਾਹਮਣੇ ਚਾਹੇ ਪਹਾੜ ਵੀ ਆ ਜੇ, ਇਹ ਉਹਨੂੰ ਵੀ ਪਾੜ ਸੁੱਟਦੇ ਨੇ। ਇਹ ਲਿਖ ਰਿਹਾ ਕਾਜ਼ੀ ਨੂਰ ਮੁਹੰਮਦ 18ਵੀਂ ਸਦੀ ਦੇ ਉਹ ਬਹਾਦਰ ਸਿੰਘਾਂ ਦੇ ਬਾਰੇ। ਹੁਣ ਸੋਚ ਕੇ ਦੇਖੋ ਕਿ ਜਿਹੜਾ ਬੰਦਾ ਆਇਆ ਹੀ ਇਹਨਾਂ ਦੀ ਬਦਨਾਮੀ ਕਰਨ ਸੀ, ਉਹ ਵੀ ਰਹਿ ਨਹੀਂ ਸਕਿਆ। ਸਿੰਘਾਂ ਨੂੰ ਜੰਗ ਦੇ ਮੈਦਾਨ 'ਚ ਲੜਦਿਆਂ ਦੇਖ ਕੇ ਉਹ ਇਹਨਾਂ ਦੀ ਬਹਾਦਰੀ ਦੇ ਕਿੱਸੇ ਲਿਖਣ ਤੋਂ ਰੁਕ ਨਹੀਂ ਪਾਇਆ। ਅੱਗੇ ਕੀ ਲਿਖਦਾ ਹੈ ਕਾਜ਼ੀ ਨੂਰ ਮੁਹੰਮਦ?
ਫਾਰਸੀ ਤੋਂ ਪੰਜਾਬੀ ਚ ਟਰਾਂਸਲੇਟ کیتا ਹੋਇਆ ਹੈ, اوہ ਤੁਹਾਨੂੰ ਪੂਰਾ ਪੜ੍ਹ ਕੇ ਸੁਣਾਉਣੇ ਆ। ਇਹ ਲਿਖਦਾ ਹੈ, ਕਹਿੰਦਾ ਜੇ ਤੁਸੀਂ ਢੰਗ ਦੇ ਯੁੱਧ ਦੀ ਇੱਛਾ ਰੱਖਦੇ ਹੋ ਤਾਂ ਆਓ, ਕਹਿੰਦਾ ਮੈਦਾਨ 'ਚ ਆਓ ਤੇ ਇਹਨਾਂ ਦੇ ਸਾਹਮਣੇ ਖੜ੍ਹੇ ਹੋ ਜਾਓ। ਕਹਿੰਦਾ ਲੜਾਈ ਦੇ ਤੁਹਾਨੂੰ ਇਹ ਇਹੋ ਜਿਹੇ ਪੈਂਤਰੇ ਦਿਖਾਉਣਗੇ ਨਾ ਕਿ ਸਾਰੇ ਵਾਹ ਵਾਹ ਕਰਨ ਉੱਠਣਗੇ। ਅੱਗੇ ਇਹ ਲਿਖਦਾ ਹੈ, ਕਹਿੰਦਾ ਜੇ ਤੁਸੀਂ ਲੜਾਈ ਦਾ ਢੰਗ ਸਿੱਖਣਾ ਤਾਂ ਇਹਨਾਂ ਕੋਲੋਂ ਸਿੱਖੋ। ਕਹਿੰਦਾ ਵੈਰੀ ਦੇ ਸਾਹਮਣੇ ਮਰਦਾਂ ਵਾਂਗ ਕਿਵੇਂ ਖੜ੍ਹੇ ਹੋਣਾ, ਇਹ ਇਹਨਾਂ ਤੋਂ ਸਿੱਖੋ। ਕਹਿੰਦਾ ਮੈਦਾਨੇ ਜੰਗ ਚੋਂ ਸਹੀ ਸਲਾਮਤ ਕਿਵੇਂ ਨਿਕਲਣਾ, ਇਹਨਾਂ ਤੋਂ ਸਿੱਖੋ। ਹੁਣ ਅੱਗੇ ਕੀ ਲਿਖਦਾ ਹੈ ਉਹ? ਅੱਗੇ ਲਿਖਦਾ ਹੈ, ਕਹਿੰਦਾ ਸਿੰਘ ਇਹਨਾਂ ਦਾ ਇੱਕ ਨਾਂ ਹੈ, ਇਹ ਇਨਸਾਫ ਨਹੀਂ ਕਿ ਸਿੰਘ ਨੂੰ ਸੱਗ ਪੜ੍ਹਿਆ ਜਾਵੇ। ਹੁਣ ਇਹ ਆਪਦੀ ਗਲਤੀ ਦਾ ਵੀ ਪਛਤਾਵਾ ਕਰਦਾ ਹੈ, ਕਿਉਂਕਿ ਉਸ ਟਾਈਮ ਤੇ ਜਿਹੜੇ ਕੱਟੜਪੰਥੀ ਸੀਗੇ, ਜਿਹੜੇ ਸਿੱਖਾਂ ਨੂੰ, ਸਿੰਘਾਂ ਨੂੰ ਨਫ਼ਰਤ ਕਰਦੇ ਸੀ, ਉਹ ਮਜ਼ਾਕ ਉਡਾਉਂਦੇ ਸੀ, ਉਹ ਸੱਗ ਲਿਖ ਦਿੰਦੇ ਸੀ। ਸਿੰਘ ਪੰਜਾਬੀ 'ਚ ਸੀ, ਫਾਰਸੀ ਦਾ ਸ਼ਬਦ ਹੈ ਸੱਗ। ਸੱਗ ਦਾ ਮਤਲਬ ਹੁੰਦਾ ਹੈ ਕੁੱਤਾ। ਇਹਨੇ ਵੀ ਬਹੁਤ ਲਿਖਿਆ ਹੈ ਆਪਦੀ ਕਿਤਾਬ 'ਚ। ਤਾਂ ਇੱਥੇ ਇਹ ਬਹਾਦਰ ਕੌਮ ਬਾਰੇ ਲਿਖ ਰਿਹਾ ਹੈ ਕਿ ਇਹਨਾਂ ਨੂੰ ਸੱਗ ਲਿਖਣਾ ਗਲਤ ਆ, ਕਿ ਸਿੰਘ, ਸਿੰਘ ਇਹਨਾਂ ਦਾ ਨਾਂ ਆ। ਅੱਗੇ ਇਹ ਲਿਖਦਾ ਹੈ, ਕਹਿੰਦਾ ਜਦ ਇਹ ਹਿੰਦ ਦੀ ਤਲਵਾਰ ਹੱਥ 'ਚ ਫੜਦੇ ਨੇ ਤਾਂ ਹਿੰਦ ਤੋਂ ਸਿੰਧ ਤੱਕ ਧਰਤੀ ਕੰਬ ਜਾਂਦੀ ਆ। ਕਹਿੰਦਾ ਜਦੋਂ ਇਹ ਕਮਾਨ ਖਿੱਚਦੇ ਆ ਨਾ, ਤਾਂ ਉਹ ਤੇ ਵੈਰੀ ਮਾਰ ਤੀਰ ਨੂੰ ਚਾੜ੍ਹਦੇ ਨੇ। ਮਤਲਬ ਕਿ ਜਦੋਂ ਇਹ ਤੀਰ ਚਾੜ੍ਹਦੇ ਨੇ ਆਪਦੇ ਕਮਾਨ ਤੇ, ਤਾਂ ਇਹਨਾਂ ਦੇ ਤੀਰ ਦਾ ਨਾਮ ਹੁੰਦਾ ਵੈਰੀ ਮਾਰ, ਕਿ ਉਹ ਖਾਲੀ ਨਹੀਂ ਜਾਂਦਾ ਕਿ ਆਪਦੇ ਵੈਰੀ ਨੂੰ ਮਾਰੇ ਬਿਨਾਂ ਸੁੱਕਾ ਹੀ ਚਲਿਆ ਜਾਵੇ। ਇਹ ਲਿਖਦਾ ਹੈ ਕਾਜ਼ੀ ਨੂਰ ਮੁਹੰਮਦ। ਅੱਗੇ ਕੀ ਲਿਖਦਾ ਇਹ? ਕਹਿੰਦਾ ਇਹਨਾਂ ਹਥਿਆਰਾਂ ਨੂੰ ਛੱਡ ਕੇ ਜੇ ਲੜਾਈ ਵੇਲੇ ਕਿਤੇ ਇਹ ਬੰਦੂਕ ਫੜ ਲੈਣ ਤਾਂ ਮੈਦਾਨ 'ਚ ਬੁੱਕਦੇ ਸ਼ੇਰਾਂ ਵਾਂਗ ਨਾਅਰੇ ਮਾਰਦੇ ਫਿਰਦੇ ਆ, ਨੱਚਦੇ ਫਿਰਦੇ ਆ। ਕਹਿੰਦਾ ਤੁਸੀਂ ਕਹਿੰਦੇ ਹੋ ਕਿ ਬੰਦੂਕ ਪੁਰਾਣੇ ਸਮਿਆਂ ਵੇਲੇ ਦੀ ਆ, ਪਰ ਮੈਨੂੰ ਲੱਗਦਾ ਕਿ ਇਹਨਾਂ ਨੇ ਬਣਾਈ ਆ, ਕਿਉਂਕਿ ਮੈਂ ਇਹਨਾਂ ਤੋਂ ਚੰਗੀ ਬੰਦੂਕ ਚਲਾਉਂਦੇ ਕਿਸੇ ਨੂੰ ਦੇਖਿਆ ਨਹੀਂ। ਕਹਿੰਦਾ ਜੇ ਕਿਤੇ ਜੰਗ ਦੇ ਮੈਦਾਨ 'ਚ ਇਹ ਹਾਰ ਵੀ ਜਾਣ ਨਾ, ਤਾਂ ਆਪਦੀ ਹਾਰ ਨੂੰ ਵੀ ਇਹ ਹਾਰ ਨਹੀਂ ਮੰਨਦੇ। ਹੁਣ ਇਹ ਚੀਜ਼ ਸੋਚਣ ਵਾਲੀ ਆ ਕਿ ਉਹਨੂੰ ਕੀ ਲੋੜ ਆ, ਦੁਸ਼ਮਣ ਬੰਦਾ ਉਹ, ਕਿੱਡੀ ਵੱਡੀ ਚੀਜ਼ ਆਬਜ਼ਰਵ ਕੀਤੀ ਆ ਉਹਨੇ ਕਿ ਇਹ ਹਾਰ ਵੀ ਜਾਂਦੇ ਆ ਨਾ, ਇਹ ਆਪਦੀ ਹਾਰ ਨੂੰ ਵੀ ਹਾਰ ਨਹੀਂ ਮੰਨਦੇ। ਸਿੱਖਾਂ ਬਾਰੇ ਇੱਕ ਦੁਸ਼ਮਣ ਕੀ ਸੋਚ ਰਿਹਾ ਕਿ ਇਹ ਹਾਰ ਨੂੰ ਵੀ ਹਾਰ ਨਹੀਂ ਮੰਨਦੇ। ਪਰ ਅੱਜ ਕੱਲ੍ਹ ਨਿੱਕੀ ਮੋਟੀ ਹਾਰ ਤੇ ਕਈ ਲੋਕ ਹੌਸਲਾ ਛੱਡ ਜਾਂਦੇ ਨੇ ਕਿ ਅਸੀਂ ਹਾਰ ਗਏ ਹਾਂ, ਅਸੀਂ ਟੁੱਟ ਗਏ ਹਾਂ। ਪਰ ਦੇਖੋ, ਤੁਹਾਡੇ ਦੁਸ਼ਮਣ, ਤੁਹਾਡੇ ਵੈਰੀ ਤੁਹਾਡੇ ਬਾਰੇ ਕੀ ਲਿਖਦੇ ਨੇ, ਇਤਿਹਾਸ ਚੋਂ ਪੜ੍ਹ ਕੇ ਦੇਖੋ, ਫਿਰ ਆਪਾਂ ਨੂੰ ਇਹ ਹਾਰਾਂ ਹਾਰਾਂ ਨਹੀਂ ਲੱਗਣਗੀਆਂ। ਅੱਗੇ ਇਹ ਲਿਖਦਾ ਹੈ, ਇਸੇ ਹੀ ਲਾਈਨ ਨੂੰ ਉਹ ਕੰਟੀਨਿਊ ਕਰਦਾ ਹੈ, ਕਹਿੰਦਾ ਜੇ ਕਿਤੇ ਇਹ ਜੰਗ 'ਚ ਹਾਰ ਵੀ ਜਾਣ ਤਾਂ ਆਪਦੀ ਹਾਰ ਨੂੰ ਇਹ ਹਾਰ ਨਹੀਂ ਸਮਝਦੇ। ਕਹਿੰਦਾ ਹਾਰਨਾ ਵੀ ਇਹਨਾਂ ਦੇ ਲੜਨ ਦੀ ਕੋਈ ਚਲਾਕੀ ਆ। ਕਹਿੰਦਾ ਦੂਸਰੀ ਵਾਰ ਜਦ ਆਓਗੇ ਨਾ, ਇਹਨਾਂ ਤੋਂ ਡਰੋ, ਇਹਨਾਂ ਤੋਂ ਪਹਿਲੀ ਵਾਰ ਨਾਲੋਂ ਵੀ ਜ਼ਿਆਦਾ ਡਰੋ।
ਸੋਚੋ, ਕਹਿੰਦਾ ਜਿਹੜੇ ਹਾਰ ਵੀ ਜਾਂਦੇ ਨੇ ਨਾ, ਇਹ ਕੋਈ ਚਲਾਕੀ ਕਰਦੇ ਆ। ਕਹਿੰਦਾ ਹਾਰਦੇ ਨਹੀਂ ਇਹ। ਕਹਿੰਦਾ ਜਦੋਂ ਦੂਜੀ ਵਾਰ ਆਉਣੇ ਹੋ ਨਾ, ਕਿਸੇ ਭੁਲੇਖੇ 'ਚ ਨਾ ਰਹਿ ਜਿਓ। ਦੂਜੀ ਵਾਰ ਜਦੋਂ ਆਉਂਗੇ ਨਾ, ਆਉਣੇ ਹੋ ਇਹਨਾਂ ਨਾਲ ਲੜਨ, ਐ ਨਾ ਸਮਝੋ ਵੀ ਇਹ ਹਾਰੇ ਹੋਏ ਨੇ। ਕਹਿੰਦਾ ਹੋਰ ਤਕੜੇ ਹੋ ਕੇ ਆਓ, ਤੁਹਾਡੇ ਸਾਰੇ ਭੁਲੇਖੇ ਕੱਢ ਦੇਣਗੇ। ਇਹ ਲਿਖਦਾ ਕਾਜ਼ੀ ਨੂਰ ਮੁਹੰਮਦ 18ਵੀਂ ਸਦੀ ਦੇ ਸਿੰਘਾਂ ਬਾਰੇ। 18ਵੀਂ ਸਦੀ ਦੇ ਉਹ ਸਿੰਘ ਜਿਨ੍ਹਾਂ ਨੇ 80 ਸਾਲ ਤਲਵਾਰ ਆਪਦੀ ਮਿਆਨ 'ਚ ਨਹੀਂ ਪਾਈ। ਆਪਾਂ ਕਹਿੰਦੇ ਆ ਨਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਲਿਆਉਣ 'ਚ ਇਹ ਯੋਧਿਆਂ ਦਾ ਬਹੁਤ ਵੱਡਾ ਹੱਥ ਸੀ। ਜੰਗਲਾਂ 'ਚ ਰਹਿ ਕੇ, ਇੱਕ ਇੱਕ ਟਾਈਮ ਦੀ ਰੋਟੀ ਖਾ ਕੇ, ਕੱਲੇ ਛੋਲਿਆਂ ਦੇ ਦਾਣੇ ਖਾ ਖਾ ਕੇ, ਘੋੜਿਆਂ ਦੀਆਂ ਕਾਠੀਆਂ ਤੇ ਸੌਂ ਸੌਂ ਕੇ ਇਹਨਾਂ ਨੇ ਜੰਗ ਜਾਰੀ ਰੱਖੀ, ਤਾਂ ਕਰਕੇ ਖਾਲਸੇ ਦਾ ਰਾਜ ਆਇਆ ਸੀਗਾ ਉਸ ਟਾਈਮ ਤੇ। ਹੁਣ ਜਿਹੜੀ ਅੱਗੇ ਚੀਜ਼ ਲਿਖਦਾ ਹੈ ਸਿੱਖਾਂ ਬਾਰੇ, ਉਹ ਸੋਚ ਕੇ ਦੇਖਿਓ, ਲੜਾਈ ਤੋਂ ਅਲੱਗ ਆ। ਉਹ ਕਹਿੰਦਾ ਹੈ ਕਿ ਮੈਂ ਬਹੁਤ ਸੂਰਮੇ ਦੇਖੇ ਨੇ, ਕਹਿੰਦਾ ਬਾਕੀ ਸੂਰਮਿਆਂ ਨਾਲੋਂ ਇਹਨਾਂ ਦੀ ਆਹ ਚੀਜ਼ ਬਹੁਤ ਅੱਡ ਆ। ਕਹਿੰਦਾ ਉਹ ਹੋਰ ਕਿਸੇ 'ਚ ਨਹੀਂ ਦੇਖੀ ਮੈਂ। ਉਹ ਕੀ ਚੀਜ਼ ਆ? ਉਹ ਲਿਖਦਾ ਹੈ, ਕਹਿੰਦਾ ਇਹਨਾਂ ਦੀ ਲੜਾਈ ਤੋਂ ਬਿਨਾਂ ਇੱਕ ਹੋਰ ਨੁਕਤਾ ਸੁਣੋ, ਕਹਿੰਦਾ ਜਿਸ ਵਿੱਚ ਇਹ ਸਾਰੇ ਸੂਰਮਿਆਂ ਨਾਲੋਂ ਅੱਡ ਨੇ। ਕਹਿੰਦਾ ਇਹ ਬੁਜ਼ਦਲਾਂ ਨੂੰ ਨਹੀਂ ਮਾਰਦੇ, ਜਿਹੜਾ ਮੈਦਾਨ ਛੱਡ ਕੇ ਭੱਜ ਜਾਏ ਉਹਦਾ ਪਿੱਛਾ ਨਹੀਂ ਕਰਦੇ, ਔਰਤਾਂ ਦੇ ਗਹਿਣੇ ਤੇ ਇੱਜ਼ਤ ਨਹੀਂ ਲੁੱਟਦੇ, ਭਾਵੇਂ ਉਹ ਸਵਾਣੀ ਹੋਵੇ ਜਾਂ ਭਾਵੇਂ ਗੋਲੀ। ਹੁਣ ਅੱਜ ਦੇ ਟਾਈਮ 'ਚ ਵੀ ਆਪਾਂ ਦੇਖਦੇ ਹਾਂ ਪੂਰੀ ਦੁਨੀਆ 'ਚ ਸਿੱਖ ਕਮਿਊਨਿਟੀ ਦੀ ਕਿਵੇਂ ਲੋਕ ਇੱਜ਼ਤ ਕਰਦੇ ਨੇ। ਕੋਈ ਵੀ ਧੀ ਭੈਣ ਜੇ ਅਨਸੇਫ ਫੀਲ ਕਰੇ ਤਾਂ ਉਹ ਸੋਚਦੀ ਆ ਕਿ ਜੇ ਕੋਈ ਸਰਦਾਰ ਮੇਰੇ ਕੋਲ ਖੜਾ ਤਾਂ ਮੈਂ ਸੇਫ ਹਾਂ। ਇਹ ਕਿੱਥੋਂ ਆਈ ਆ ਚੀਜ਼? ਕਿਉਂ ਆਪਾਂ ਨੂੰ ਇਹ ਰੁਤਬਾ ਦਿੱਤਾ ਜਾਂਦਾ? ਇਹ ਬਖਸ਼ਿਆ ਹੈ ਆਪਾਂ ਨੂੰ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਨੇ, ਜਿਨ੍ਹਾਂ ਨੇ ਜ਼ਮੀਨ ਤੋਂ ਚੱਕ ਕੇ ਗਰੀਬ ਗੁਰਬਿਆਂ ਨੂੰ ਬਾਦਸ਼ਾਹੀਆਂ ਦਿੱਤੀਆਂ, ਪਾਤਸ਼ਾਹੀਆਂ ਦਿੱਤੀਆਂ। ਉਸ ਤੋਂ ਬਾਅਦ ਗੁਰੂ ਦੇ ਉਹ ਸਿੰਘਾਂ ਨੇ ਜਦੋਂ ਇਲਾਕੇ ਫਤਿਹ ਕੀਤੇ, ਵੱਡੀਆਂ ਵੱਡੀਆਂ ਜੰਗਾਂ ਜਿੱਤੀਆਂ, ਵੱਡੇ ਵੱਡੇ ਇਲਾਕੇ ਜਿੱਤੇ, ਅਫਗਾਨ ਤੱਕ ਜਿੱਤੇ, ਤਾਂ ਉਹਨਾਂ ਨੇ ਕਦੇ ਕਿਸੇ ਦੁਸ਼ਮਣ ਦੀ ਧੀ ਭੈਣ ਨੂੰ ਹੱਥ ਨਹੀਂ ਸੀ ਪਾਇਆ। ਜਦੋਂ ਸਾਡਾ ਸ਼ੇਰ ਜਰਨੈਲ ਹਰੀ ਸਿੰਘ ਨਲਵਾ ਅਫਗਾਨ ਤੱਕ ਜਿੱਤ ਆਉਂਦਾ ਸੀ, ਦਰਾ ਖੈਬਰ ਤੱਕ ਖਾਲਸਾ ਰਾਜ ਦੇ ਝੰਡੇ ਗੱਡ ਆਉਂਦਾ ਸੀ, ਤਾਂ ਉਹ ਆਪਣੀ ਫੌਜ ਨੂੰ ਸਪੈਸ਼ਲ ਕਹਿੰਦਾ ਸੀ ਕਿ ਕਿਸੇ ਵੀ ਧੀ ਭੈਣ ਦੀ ਇੱਜ਼ਤ ਨਹੀਂ ਲੁੱਟਣੀ ਹੈ, ਕਿ ਵੈਰੀਆਂ ਦੀਆਂ ਧੀਆਂ ਭੈਣਾਂ ਵੀ ਆਪਣੀਆਂ ਧੀਆਂ ਭੈਣਾਂ ਹੀ ਨੇ। ਜਦੋਂ ਨਾਦਰ ਸ਼ਾਹ ਵਰਗੇ, ਅਹਿਮਦ ਸ਼ਾਹ ਅਬਦਾਲੀ ਵਰਗੇ ਹਿੰਦੂ ਬੀਬੀਆਂ ਨੂੰ ਚੱਕ ਕੇ ਲੈ ਜਾਂਦੇ ਸੀ, ਤਾਂ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਵਰਗੇ ਸਿੱਖ ਯੋਧੇ ਉਹ ਹਿੰਦੂ ਬੀਬੀਆਂ ਨੂੰ ਇਹਨਾਂ ਤੋਂ ਛੁਡਾ ਕੇ ਆਪਣੇ ਖਰਚੇ ਤੇ ਉਹਨਾਂ ਦੇ ਘਰ ਛੱਡ ਕੇ ਆਉਂਦੇ ਸੀ। ਤਾਂ ਇਹ ਜਿਹੜੀਆਂ ਅੱਜ ਇੱਜ਼ਤਾਂ ਤੇ ਰੁਤਬਾ ਮਿਲ ਰਿਹਾ ਨਾ, ਇਹ ਉਹ ਸਿੱਖ ਯੋਧਿਆਂ ਤੇ ਸਾਡੇ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਦੀ ਦੇਣ ਆ। ਇਹ ਆਪਾਂ ਨੂੰ ਭੁੱਲਣਾ ਨਹੀਂ ਚਾਹੀਦਾ ਤੇ ਇਹਦੀ ਕਦਰ ਕਰਨੀ ਚਾਹੀਦੀ ਆ। ਐਦਾਂ ਦਾ ਹੀ ਕਿਰਦਾਰ ਦਿਖਾਉਣਾ ਚਾਹੀਦਾ ਹੈ ਤਾਂ ਜੋ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਤੱਕ ਇਹ ਇੱਜ਼ਤ ਐਵੇਂ ਹੀ ਬਣੀ ਰਹੇ। ਅੱਗੇ ਫਿਰ ਇਹ ਲਿਖਦਾ ਹੈ, ਕਹਿੰਦਾ ਇਹਨਾਂ ਦਾ ਪੰਥ ਨਾਨਕ ਤੋਂ ਸ਼ੁਰੂ ਹੋਇਆ, ਜਿਸ ਨੇ ਇਹਨਾਂ ਨੂੰ ਇੱਕ ਨਿਰਾਲਾ ਪੰਥ ਦਿੱਤਾ। ਕਹਿੰਦਾ ਉਸ ਤੋਂ ਬਾਅਦ ਇਹਨਾਂ ਦਾ ਇੱਕ ਗੁਰੂ ਗੋਬਿੰਦ ਸਿੰਘ ਹੋਇਆ, ਜੋ ਇਹਨਾਂ ਨੂੰ ਸਿੰਘ ਦੀ ਪਦਵੀ ਦੇ ਕੇ ਸ਼ੇਰ ਬਣਾ ਗਿਆ। ਸੋਚ ਕੇ ਦੇਖੋ ਹੁਣ, ਦੁਸ਼ਮਣਾਂ ਨੂੰ ਵੀ ਪਤਾ ਕਿ ਇਹ ਤਾਕਤ ਕਿੱਥੋਂ ਆਈ ਆ, ਤੇ ਆਪਣੇ ਹੀ ਕਮਿਊਨਿਟੀ ਦੇ ਕੁਝ ਲੋਕਾਂ ਨੂੰ ਇਹ ਚੀਜ਼ ਦਾ ਅਹਿਸਾਸ ਨਹੀਂ ਹੈ ਕਿ ਇਹ ਤਾਕਤ ਕੀ ਆ ਤੇ ਇਹ ਕਿੱਥੋਂ ਆਈ ਆ। ਇਹ ਦਲੇਰੀ ਤੇ ਅਣਖ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਬਖਸ਼ੀ ਹੋਈ ਆ, ਜਿਹੜੀ ਸਿੱਖਾਂ ਦੇ DNA ਚੋਂ ਕਦੇ ਨਹੀਂ ਮੁੱਕ ਸਕਦੀ। ਅੱਗੇ ਫਿਰ ਇਹ ਕੀ ਲਿਖਦਾ ਹੈ? ਕਹਿੰਦਾ, ਇਹ ਹਿੰਦੂਆਂ ਵਿੱਚੋਂ ਨਹੀਂ ਹਨ, ਇਹਨਾਂ ਭੈੜਿਆਂ ਦਾ ਪੰਥ ਵੱਖਰਾ ਹੀ ਹੈ। ਤਾਂ ਇਹ ਸੀ ਕਾਜ਼ੀ ਨੂਰ ਮੁਹੰਮਦ ਦੀ ਲਿਖੀ ਕਿਤਾਬ ਜੰਗਨਾਮਾ ਦੇ ਅਖੀਰਲੇ ਪੰਨਿਆਂ 'ਚ ਜਿਹੜਾ ਉਹਨੇ ਸਿੰਘਾਂ ਦੀ ਬਹਾਦਰੀ ਬਾਰੇ ਸ਼ੇਅਰ ਲਿਖੇ ਨੇ। ਇੱਕ ਦੁਸ਼ਮਣ ਵੀ ਸਿੰਘਾਂ ਦੀ ਬਹਾਦਰੀ ਦਾ ਕਾਇਲ ਹੋ ਗਿਆ। ਪਰ ਇੱਥੇ ਇੱਕ ਇਤਿਹਾਸਕਾਰ ਦੀ ਇਮਾਨਦਾਰੀ ਦੇਖੋ, ਜੋ ਉਹਨੇ ਮਹਿਸੂਸ ਕੀਤਾ ਉਹ ਉਹਨੇ ਲਿਖ ਦਿੱਤਾ। ਜੋ ਸਿੰਘਾਂ ਦਾ ਕਿਰਦਾਰ ਉਹਨੇ ਦੇਖਿਆ, ਮਹਿਸੂਸ ਕੀਤਾ, ਉਹ ਉਹਨੇ ਪੂਰਾ ਹੂਬਹੂ ਲਿਖ ਦਿੱਤਾ। ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਇਹਨੂੰ ਅੱਗੇ ਵੀ ਭੇਜ ਸਕਦੇ ਹੋ। ਸਿੱਖ ਇਤਿਹਾਸ ਨਾਲ ਜੁੜੀਆਂ ਹੋਰ ਵੀਡੀਓਜ਼ ਵੇਖਣ ਲਈ ਪੰਜਾਬ ਸਿਆਂ ਦੇ ਫੇਸਬੁੱਕ ਪੇਜ ਤੇ YouTube channel ਨੂੰ ਤੁਸੀਂ ਲਾਈਕ ਤੇ ਸਬਸਕ੍ਰਾਈਬ ਕਰ ਸਕਦੇ ਹੋ। ਕਿਹੜੇ ਪਿੰਡ ਸ਼ਹਿਰ 'ਚ ਬੈਠ ਕੇ ਸਾਡੀ ਵੀਡੀਓ ਦੇਖ ਰਹੇ ਹੋ, ਸਾਨੂੰ ਜ਼ਰੂਰ ਦੱਸ ਦਿਆ ਕਰੋ। ਅਗਲੀ ਵੀਡੀਓ ਤੁਹਾਨੂੰ ਕਿਹੜੇ ਟੌਪਿਕ ਤੇ ਚਾਹੀਦੀ ਹੈ, ਤੁਸੀਂ ਇਹ ਵੀ ਦੱਸ ਸਕਦੇ ਹੋ। ਤੁਸੀਂ ਸਾਨੂੰ ਸਪੋਰਟ ਕਰਨਾ ਚਾਹੁੰਦੇ ਹੋ ਤਾਂ ਫੇਸਬੁੱਕ ਤੇ ਜਾ ਕੇ ਤੁਸੀਂ ਸਾਨੂੰ ਸਟਾਰਸ ਭੇਜ ਸਕਦੇ ਹੋ ਤੇ YouTube ਤੇ ਤੁਸੀਂ ਜੁਆਇਨ ਕਰ ਸਕਦੇ ਹੋ। ਸਬਸਕ੍ਰਾਈਬ ਦੇ ਨਾਲ ਵਾਲਾ ਬਟਨ ਜੁਆਇਨ ਦਾ ਹੁੰਦਾ ਹੈ। ਤੇ ਸਾਡੀ ਇੱਕ ਬੇਨਤੀ ਆ ਕਿ ਸਾਡੀਆਂ ਵੀਡੀਓਜ਼ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਆ ਕਰੋ, ਤਾਂ ਜੋ ਆਪਾਂ ਆਉਣ ਵਾਲੀ ਪੀੜ੍ਹੀ ਨੂੰ ਇਤਿਹਾਸ ਨਾਲ ਜੋੜ ਸਕੀਏ, ਸਿੱਖ ਇਤਿਹਾਸ ਨਾਲ ਜੋੜ ਸਕੀਏ, ਪੰਜਾਬ ਦੇ ਇਤਿਹਾਸ ਨਾਲ ਜੋੜ ਸਕੀਏ। ਇਤਿਹਾਸ ਦੱਸਦਿਆਂ ਕੋਈ ਵੀ ਗਲਤੀ ਹੋ ਗਈ ਹੋਵੇ ਤਾਂ ਉਹਦੇ ਲਈ ਅਸੀਂ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।